ਕੋਈ ਸਾਂਪ ਨਾਥ, ਕੋਈ ਨਾਗ ਨਾਥ, ਤੁਸੀਂ ਡੱਸੇ ਜਾਂਦੇ ਹੋ। ਤੁਸੀਂ ਆਟੇ ਦਾਲ ਦੀ ਭਿੱਖਿਆ ਖਾਤਰ ਨੱਸੇ ਜਾਂਦੇ ਹੋ। ਤੁਸੀਂ ਸ਼ਰੇਆਮ ਹੀ ਪੈਰ ਦੀ ਜੁੱਤੀ ਦੱਸੇ ਜਾਂਦੇ ਹੋ। ਤੁਸੀਂ ਪੰਜੀ ਸਾਲੀ ਵਿੱਚ ਸ਼ਿਕੰਜੇ ਕੱਸੇ ਜਾਂਦੇ ਹੋ। ਕਾਂਸ਼ੀ ਰਾਮ ਤੇ ਬਾਬਾ ਸਾਹਿਬ ਰਹਿਬਰਾਂ ਦੀ ਹੀ ਸ਼ਰਮ ਕਰੋ। ਜੇ ਬੰਦੇ ਹੋ ਤਾਂ ਸਹਿਜਲ ਬੰਦਿਆਂ ਵਾਲੇ ਕਰਮ ਕਰੋ। ਤੁਸੀਂ ਪੈਰ ਦੀ ਜੁੱਤੀ ਨਹੀਂ ਐ ਲੋਕੋ, ਦੂਰੇ ਭਰਮ ਕਰੋ। ਸਾਨੂੰ ਘੋਰ ਗੁਲਾਮੀ ਤੋਂ ਮਿਲੇ ਮੁਕਤੀ, ਹੱਕ ਵੋਟ ਦਾ ਵਿਕਣ ਵਿਕਾਉਣ ਲਈ ਨਹੀਂ। ਵੋਟ ਦਿੰਦੀ ਹੈ ਹੱਕ ਬਰਾਬਰੀ ਦਾ, ਹੱਕ ਵੋਟ ਦਾ ਵੰਡੀਆਂ ਪਾਉਣ ਲਈ ਨਹੀਂ। ਵੋਟ ਆਪਣੀ ਆਪਣੀ ਧੀ ਸਮਝੋ, ਵੋਟ ਮਿਲੀ ਏ ਦਗਾ ਕਮਾਉਣ ਲਈ ਨਹੀਂ। ਵੋਟਾਂ ਨਾਲ ਤੁਹਾਡਾ ਭਵਿੱਖ ਜੁੜਿਆ, ਰਹੋ ਜਾਗਦੇ ਜ਼ਿੰਦਗੀ ਸੌਣ ਦੀ ਸੌਣ ਲਈ ਨਹੀਂ। ਵੋਟਾਂ ਨਾਲ ਤੁਹਾਡਾ ਭਵਿੱਖ ਜੁੜਿਆ, ਰਹੋ ਜਾਗਦੇ ਜ਼ਿੰਦਗੀ ਸੌਣ ਲਈ ਨਹੀਂ। ਹੱਕ ਵੋਟ ਦਾ ਐਵੇਂ ਨਹੀਂ ਮੁਫਤ ਮਿਲਿਆ, ਬਾਬਾ ਸਾਹਿਬ ਨੇ ਲੜੀ ਲੜਾਈ ਇਸ ਲਈ। ਵੋਟ ਜਾਨ ਤੇ ਵੋਟ ਪ੍ਰਾਣ ਹੁੰਦੇ, ਬਾਬਾ ਸਾਹਿਬ ਨੇ ਗੱਲ ਸਮਝਾਈ ਇਸ ਲਈ। ਸਾਡਾ ਜੀਣਾ ਮਰਨਾ ਇਹਦੇ ਨਾਲ ਬੱਝਾ, ਸਾਡੀ ਸਭ ਦੀ ਵੋਟ ਬਣਾਈ ਇਸ ਲਈ। ਐਰੇ ਗੈਰੇ ਨੂੰ ਕਦੇ ਨਾ ਵੋਟ ਪਾਇਓ, ਲੂਣ ਮਿਰਚ ਦੇ ਭਾਅ ਨਹੀਂ ਆਈ ਇਸ ਲਈ। ਇਸ ਦੇਸ਼ ਦੇ ਹੁਕਮਰਾਨ ਬਣਨਾ, ਇਸ ਦੇਸ਼ ਦੇ ਅਸੀਂ ਹੁਕਮਰਾਨ ਬਣਨਾ, ਅਸਲ ਵਿੱਚ ਹੈ ਮੁੱਖ ਨਿਸ਼ਾਨਾ ਸਾਡਾ। ਲਿਖ ਲਓ ਇਹ ਘਰਾਂ ਦੀਆਂ ਕੰਧਾਂ ਉੱਤੇ, ਇੱਕ ਰੋਜ਼ ਤਾਂ ਆਉਣਾ ਜ਼ਮਾਨਾ ਸਾਡਾ। ਇਸ ਦੇਸ਼ ਦੇ ਅਸੀਂ ਹੁਕਮਰਾਨ ਬਣਨਾ, ਅਸਲ ਵਿੱਚ ਹੈ ਮੁੱਖ ਨਿਸ਼ਾਨਾ ਸਾਡਾ। ਲਿਖ ਲਓ ਇਹ ਆਪਣੇ ਦਿਲਾਂ ਉੱਤੇ, ਇੱਕ ਰੋਜ਼ ਤਾਂ ਆਉਣਾ ਜ਼ਮਾਨਾ ਸਾਡਾ। ਸੌ ਵਿੱਚੋਂ ਪਚਾਸੀ ਹਾਂ ਬਹੁ ਗਿਣਤੀ, ਵੋਟਾਂ ਵਿੱਚ ਸਭ ਤੋਂ ਵੱਡਾ ਖਾਨਾ ਸਾਡਾ। ਵੱਖ ਨਹੁੰਆਂ ਤੋਂ ਮਾਸ ਨਹੀਂ ਹੋ ਸਕਦਾ, ਕਾਂਸ਼ੀ ਰਾਮ ਸਾਡਾ ਦੀਨਾ ਪਾਨਾ ਸਾਡਾ। ਵੱਖ ਨਹੁੰਆਂ ਤੋਂ ਮਾਸ ਨਹੀਂ ਹੋ ਸਕਦਾ, ਕਾਂਸ਼ੀ ਰਾਮ ਸਾਡਾ ਦੀਨਾ ਪਾਨਾ ਸਾਡਾ। ਹਾਥੀ ਹੈ ਚੋਣ ਨਿਸ਼ਾਨ ਸਾਡਾ, ਜੋ ਸਭ ਤੋਂ ਸ਼ਕਤੀਸ਼ਾਲੀ ਹੈ। ਇਸ ਅੱਗੇ ਜ਼ੋਰ ਕਿਸੇ ਦਾ ਨਹੀਂ, ਇਹਦੀ ਤਾਕਤ ਬਹੁਜਨ ਵਾਲੀ ਹੈ। ਵੱਡੇ ਵੱਡੇ ਕੰਮ ਸੁਆਰ ਦਿੰਦਾ, ਇਹਦੀ ਚਾਲ ਮਸਤ ਮਤਵਾਲੀ ਹੈ। ਇਹਨੂੰ ਭਾਰਤ ਨਾਲ ਪਿਆਰ ਬੜਾ, ਇਹਦੇ ਮਨ ਭਾਉਂਦੀ ਹਰਿਆਲੀ ਹੈ। ਇਹ ਭਾਰਤ ਦਾ ਪ੍ਰਤੀਕ ਰਿਹਾ, ਇਹਦੀ ਤਾਕਤ ਬਹੁਜਨ ਵਾਲੀ ਹੈ। ਬਾਬਾ ਸਾਹਿਬ ਦੀ ਉੱਚ ਵਿਰਾਸਤ ਜੋ ਸਭ ਕਾਂਸ਼ੀ ਰਾਮ ਸੰਭਾਲੀ ਹੈ। ਐਸਸੀ ਬੀਸੀ ਇਕੱਠੇ ਹੋ ਜਦੋਂ ਮਰਜ਼ੀ, ਐਸਸੀ ਬੀਸੀ ਇਕੱਠੇ ਹੋ ਜਦੋਂ ਮਰਜ਼ੀ, ਦੇਸ਼ ਵਿੱਚ ਸਰਕਾਰ ਬਣਾ ਸਕਦੇ। ਲੋਕ ਰਾਜ ਵਿੱਚ ਜਿਨ੍ਹਾਂ ਦੀ ਬਹੁ ਗਿਣਤੀ, ਉਹ ਤਾਂ ਕਿਸੇ ਵੀ ਮੋਦੀ ਨੂੰ ਢਾਹ ਸਕਦੇ। ਵੋਟ ਵੱਧ ਹੈ ਦਲਿਤਾਂ ਪਛੜਿਆਂ ਦੀ, ਜਦੋਂ ਚਾਹੁਣ ਇਹ ਯੁੱਗ ਪਲਟਾ ਸਕਦੇ। ਦੱਸੋ ਕਿਉਂ ਪਚਾਸੀ ਨਹੀਂ ਪੰਦਰਾਂ ਨੂੰ ਵੋਟਾਂ ਨਾਲ ਹੀ ਘਰੀਂ ਬਿਠਾ ਸਕਦੇ। ਮੁਰਦਾ ਲੋਕਾਂ ਦੇ ਅੰਦਰ, ਮੁਰਦਾ ਲੋਕਾਂ ਦੇ ਅੰਦਰ ਉਹਨੇ ਜੀਵਨ ਤੇ ਉਤਸ਼ਾਹ ਭਰਿਆ। ਸਾਡਾ ਜੀਵਨ ਮਰਨ ਗੁਲਾਮੀ ਸੀ, ਉਹਨੇ ਰਾਜ ਕਰਨ ਦਾ ਚਾਅ ਭਰਿਆ। ਸਦੀਆਂ ਦੀ ਅਟਕੀ ਸੋਚ ਅੰਦਰ, ਸਦੀਆਂ ਦੀ ਅਟਕੀ ਸੋਚ ਅੰਦਰ ਨਦੀਆਂ ਦਾ ਤੇਜ਼ ਵਹਾਅ ਭਰਿਆ। ਬੇਗੈਰਤ ਲੋਕਾਂ ਵਿੱਚ ਸਹਿਜਲ ਉਹਨੇ ਗੈਰਤ ਵਾਲਾ ਸੁਭਾਅ ਭਰਿਆ।